ਹਾਂਜੀ ਦੋਸਤੋ, ਧਰਮਿੰਦਰ ਤੇ ਦਲੀਪ ਕੁਮਾਰ ਸਾਹਿਬ ਦੇ ਦੋਸਤੀ ਦੇ ਰਿਸ਼ਤੇ ਨੂੰ ਮੈਨੂੰ ਨਹੀਂ ਲੱਗਦਾ ਅੱਜ ਕੋਈ, ਨਾ ਤਾਂ ਬੰਬੇ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੋਊ ਤੇ ਨਾ ਹੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਇਹਨਾਂ ਦੀ ਦੋਸਤੀ ਦੇ ਰਿਸ਼ਤੇ ਨੂੰ ਨਾ ਜਾਣਦਾ ਹੋਵੇ। ਅੱਜ ਮੇਰਾ ਮਕਸਦ ਇਸੇ ਕਿੱਸੇ ਦੇ ਤੇ ਇਹਨਾਂ ਦੀ ਦੋਸਤੀ ਦੇ ਉੱਤੇ ਇੱਕ ਇਹੋ ਜਿਹੇ ਸਮੇਂ ਨੂੰ ਯਾਦ ਕਰਨਾ, ਇੱਕ ਇਹੋ ਜਿਹੇ ਪਹਿਲੂ ਨੂੰ ਯਾਦ ਕਰਨਾ ਜਿਹਦੇ ਤੋਂ ਪੰਜਾਬ ਵੀ, ਪੰਜਾਬ ਦੇ ਲੋਕ ਵੀ ਬੇਖਬਰ ਨੇ ਤੇ ਜਿਹਦੇ ਤੋਂ ਖਾਸ ਕਰਕੇ ਬੰਬੇ ਦੀ film industry, Bollywood film industry ਉਹ ਵੀ ਬੇਖਬਰ ਆ, ਕਿਉਂਕਿ ਇੱਕ ਸਮਾਂ ਇਹੋ ਜਿਹਾ ਆਇਆ ਸੀਗਾ ਦਲੀਪ ਕੁਮਾਰ ਤੇ ਧਰਮਿੰਦਰ ਦੇ ਉੱਤੇ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਣਾ, ਇੱਕ ਸਮਾਂ ਇਹੋ ਜਿਹਾ ਆਇਆ ਸੀ ਜਦੋਂ ਧਰਮਿੰਦਰ ਨੂੰ ਦਲੀਪ ਕੁਮਾਰ ਨੇ ਘਰੋਂ ਭਜਾਤਾ ਸੀ। ਤੁਹਾਨੂੰ ਮੈਂ ਉਸੇ ਕਿੱਸੇ ਤੇ ਲੈ ਕੇ ਜਾਣ ਲੱਗਿਆ, ਉਸੇ ਕਿੱਸੇ ਦੀ ਬਾਰੀਕੀ ਦੇ ਉੱਤੇ, ਮਾਸੂਮੀਅਤ ਦੇ ਉੱਤੇ, ਜਿਹੜੇ ਕਿ ਪੰਜਾਬ ਦੇ ਇੱਕ ਬਾਸ਼ਿੰਦੇ ਦੇ ਦਿਲ ਦੇ ਵਿੱਚ ਕੀ ਮਾਸੂਮੀਅਤ ਹੁੰਦੀ ਆ, ਤੁਹਾਨੂੰ ਉਸ ਕਿੱਸੇ ਦੇ ਉੱਤੇ ਲੈ ਕੇ ਜਾ ਰਿਹਾ ਹਾਂ। ਦਿਲ ਨਾਲ ਜੁੜਨ ਦੀ ਕੋਸ਼ਿਸ਼ ਕਰਿਓ ਕਿੱਸੇ ਨੂੰ, ਇਹਨੂੰ ਕਿਸੇ ਹੋਰ ਪਹਿਲੂ ਨਾਲ ਦੇਖਣ ਦੀ ਕੋਸ਼ਿਸ਼ ਨਾ ਕਰਿਓ। ਇੱਕ ਦਿਲ ਨਾਲ ਤੁਸੀਂ ਇਸ ਕਿੱਸੇ ਨੂੰ ਸੁਣਨ ਦੀ ਕੋਸ਼ਿਸ਼ ਕਰਿਓ ਕਿ ਕੀ ਉਹ ਸਮਾਂ ਸੀ, ਕਿਹੋ ਜਿਹੇ ਉਹ ਜਿਹੇ ਹਾਲਾਤ ਬਣੇ ਸੀਗੇ, ਕੀ ਸਿਚੁਏਸ਼ਨ ਸੀਗੀ। ਤਾਂ ਮੈਂ ਜ਼ਿਆਦਾ ਸਮਾਂ ਨਹੀਂ ਖਰਾਬ ਕਰੂੰਗਾ ਤੁਹਾਡਾ, ਸ਼ੁਰੂ ਕਰਦੇ ਹਾਂ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਉਸ ਕਿੱਸੇ ਦੀ ਵਾਰੀ ਆ ਜਿਹੜਾ ਕਿ ਧਰਮਿੰਦਰ ਤੇ ਦਲੀਪ ਕੁਮਾਰ ਸਾਹਿਬ ਦੀ ਇੱਕ ਸ਼ੁਰੂਆਤੀ ਕਿੱਸਾ ਸੀ, ਇੱਕ ਉਹ ਜਗ੍ਹਾ ਸੀ ਜਦੋਂ ਧਰਮਿੰਦਰ ਨੂੰ ਦਲੀਪ ਕੁਮਾਰ ਦੇ ਘਰੋਂ ਭੱਜਣਾ ਪਿਆ ਸੀ ਤੇ ਭੱਜ ਕੇ ਉਹ ਪੰਜਾਬ ਆਏ ਸੀਗੇ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਧਰਮਿੰਦਰ ਤੇ ਦਲੀਪ ਕੁਮਾਰ ਦਾ ਰਿਸ਼ਤਾ ਬਹੁਤ ਬਰੀਕੀ ਨਾਲ ਜੁੜਿਆ ਹੈ। ਇੱਕ ਮੈਂ ਤੁਹਾਨੂੰ ਇੱਥੇ ਗੱਲ ਬੜੀ ਖਾਸ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜਿਹੜੇ ਕਿ ਧਰਮਿੰਦਰ ਦੇ ਚਾਹਣ ਵਾਲੇ ਨੇ ਜਾਂ ਬਾਲੀਵੁੱਡ ਦੇ ਜਾਂ ਪੰਜਾਬ ਦੇ, ਮੈਂ ਤੁਹਾਨੂੰ ਇੱਕ ਗੱਲ ਤੋਂ ਬੜਾ ਸੁਚੇਤ ਕਰਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਜਣੇ ਕਹਿੰਦੇ ਹੋ ਕਿ ਉਹਦਾ ਨਾਮ ਧਰਮ ਸਿੰਘ ਦਿਓਲ ਹੈ। ਮੈਂ ਤੁਹਾਨੂੰ ਇਹ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਵੀ ਧਰਮ ਸਿੰਘ ਦਿਓਲ ਜਿਹੜਾ ਧਰਮਿੰਦਰ ਦਾ ਨਾਮ ਸੀਗਾ, ਇਹ ਫਿਲਮ ਇੰਡਸਟਰੀ ਵਾਲਿਆਂ ਨੇ ਰੱਖਿਆ ਹੋਇਆ ਆ ਧਰਮ ਗਰਮ ਦੇ ਨਾਮ ਦੇ ਨਾਲ ਧਰਮ ਸਿੰਘ ਦਿਓਲ। ਧਰਮਿੰਦਰ ਦਾ ਬਚਪਨ ਤੋਂ ਲੈ ਕੇ ਹੁਣ ਤੱਕ ਨਾਮ, ਅਸਲੀ ਨਾਮ ਉਹਨਾਂ ਦਾ ਧਰਮਿੰਦਰ ਸਿੰਘ ਦਿਓਲ ਹੀ ਆ। ਜਿਹੜਾ ਧਰਮ ਸਿੰਘ ਦਿਓਲ ਆ, ਉਹ ਤਰ੍ਹਾਂ ਤਰ੍ਹਾਂ ਦੇ ਨਾਂ ਬਾਲੀਵੁੱਡ ਇੰਡਸਟਰੀ ਜਾਂ ਹੋਰ ਲੋਕ ਦਿੰਦੇ ਰਹਿੰਦੇ ਨੇ। ਯਾਰੀ ਦੋਸਤੀ 'ਚ ਪਿਆਰ ਨਾਲ ਲੋਕ ਉਹਨਾਂ ਨੂੰ ਧਰਮ ਕਹਿਣਾ ਸ਼ੁਰੂ ਕਰਤਾ, ਤਾਂ ਧਰਮ ਸਿੰਘ ਦਿਓਲ ਦੇ ਨਾਲ ਉਹਨਾਂ ਨੂੰ ਮੁਖਾਤਿਬ ਕਰਨ ਲੱਗ ਪਏ ਲੋਕ। ਚਾਹੇ ਉਹ ਕਦੇ ਉਹਨਾਂ ਬਾਰੇ ਕੁਝ ਲਿਖਿਆ ਜਾਂਦਾ, ਚਾਹੇ ਕੁਝ ਪੜ੍ਹਿਆ ਜਾਂਦਾ ਜਾਂ ਉਹਨਾਂ ਨੂੰ ਸੰਬੋਧਿਤ ਕੀਤਾ ਜਾਂਦਾ, ਤਾਂ ਧਰਮ ਸਿੰਘ ਦਿਓਲ ਕਹਿ ਕੇ ਸੰਬੋਧਿਤ ਕੀਤਾ ਜਾਂਦਾ। ਔਰ ਬੜਾ ਲੋਕਾਂ 'ਚ ਮਿੱਥ ਵੀ ਆ ਕਿ ਬਚਪਨ ਤੋਂ ਉਹਨਾਂ ਦਾ ਨਾਮ ਧਰਮ ਸਿੰਘ ਦਿਓਲ ਸੀ, ਪਰ ਨਹੀਂ ਵੀਰੇ, ਉਹਨਾਂ ਦਾ ਨਾਮ ਬਚਪਨ ਤੋਂ ਲੈ ਕੇ, ਸ਼ੁਰੂਆਤ ਤੋਂ ਲੈ ਕੇ ਧਰਮਿੰਦਰ ਸਿੰਘ ਦਿਓਲ ਹੀ ਸੀ। ਖੈਰ, ਆਪਾਂ ਗੱਲ ਉਸ ਕਿੱਸੇ ਦੀ ਕਰਨ ਲੱਗੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਧਰਮਿੰਦਰ ਦਲੀਪ ਕੁਮਾਰ ਸਾਹਿਬ ਦੇ ਪਹਿਲੀ ਫਿਲਮ ਤੋਂ ਲੈ ਕੇ ਫੈਨ ਸੀ। ਜਦੋਂ ਉਹ ਲੁਧਿਆਣੇ ਦੇ ਮਿਨਰਵਾ ਥੀਏਟਰ ਦੇ ਵਿੱਚ ਫਿਲਮ ਦੇਖਣ ਲਈ ਪਹੁੰਚੇ ਸੀ, ਸ਼ਹੀਦ ਫਿਲਮ, ਪਹਿਲੀ ਫਿਲਮ ਦੇਖਣ ਲਈ ਪਹੁੰਚੇ ਸੀ, ਤਾਂ ਉਹਦੇ ਵਿੱਚ ਦਲੀਪ ਕੁਮਾਰ ਦਾ ਨਾਮ ਰਾਮ ਸੀਗਾ। ਤਾਂ ਧਰਮਿੰਦਰ ਨੂੰ ਇੱਥੋਂ ਤੱਕ ਵੀ ਉਹ ਦਿਨਾਂ 'ਚ ਪਤਾ ਨਹੀਂ ਸੀ ਹੁੰਦਾ ਕਿ ਦਲੀਪ ਕੁਮਾਰ ਦਾ ਨਾਮ ਰਾਮ ਆ, ਕਿਉਂਕਿ ਉਹ ਰਾਮ ਕਹਿ ਕੇ ਹੀ ਆਪਣੇ ਦੋਸਤਾਂ ਨਾਲ ਫਿਲਮ ਦੇਖਣ ਜਾਂਦੇ ਸੀ ਤਾਂ ਆਪਣਾ ਰਾਮ ਕਹਿ ਕੇ ਹੀ ਉਸ ਐਕਟਰ ਨੂੰ ਮੁਖਾਤਬ ਕਰਦੇ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਇੱਕ ਖੁੱਲ੍ਹੀ ਜੀਪ ਦੇ ਵਿੱਚ ਇੱਕ ਮੁੰਡਾ ਗਾਣਾ ਗਾ ਰਿਹਾ ਸੀ ਜਿਹੜਾ ਕਹਿ ਰਿਹਾ ਸੀ, "वतन की राह पे, वतन पे, वतन के नौजवान शहीद हो।" ਉਹ ਜਿਹੜਾ ਕਿਰਦਾਰ ਸੀਗਾ, "वतन की राह पे, वतन के नौजवान शहीद हो", ਉਹ ਆਜ਼ਾਦੀ ਦੇ ਦਿਨ ਸੀਗੇ, ਮਾਹੌਲ ਇਹੋ ਜਿਹਾ ਸੀਗਾ ਤੇ ਉਹ ਜਿਹੜਾ ਆਜ਼ਾਦੀ ਬਾਰੇ ਗੱਲਾਂ ਕਰਦਾ ਸੀ, ਉਹ ਬੰਦੇ ਦੇ ਦਿਲ 'ਚ ਬੈਠ ਜਾਂਦੀਆਂ ਸੀਗੀਆਂ। ਇੱਕ ਉਹਨੂੰ ਰੋਲ ਮਾਡਲ ਮੰਨ ਲੈਂਦੇ ਸੀਗੇ। ਅਸਲੀ ਜੜ ਆਹ ਸੀਗੀ ਜਿਹੜੀ ਕਿ ਧਰਮਿੰਦਰ ਦਲੀਪ ਕੁਮਾਰ ਸਾਹਿਬ ਦਾ ਫੈਨ ਹੋ ਗਿਆ ਸੀ, ਕਿਉਂਕਿ ਉਹ ਸ਼ਹੀਦ ਫਿਲਮ ਦੇ ਵਿੱਚ ਇੱਕ ਕਿਰਦਾਰ ਪਲੇ ਕਰ ਰਹੇ ਸੀ ਰਾਮ ਦਾ। ਜਦੋਂ ਉਹ ਆਪਣੇ ਦੋਸਤਾਂ ਦੇ ਨਾਲ ਰਾਮ ਕਹਿ ਕੇ ਉਸ ਐਕਟਰ ਨੂੰ ਮੁਖਾਤਬ ਕਰਨ ਲੱਗੇ ਤਾਂ ਉਹਦੇ ਦੋਸਤਾਂ ਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਵੀ ਇਸ ਐਕਟਰ ਦਾ ਨਾਮ ਰਾਮ ਨਹੀਂ ਹੈਗਾ, ਇਹਦਾ ਅਸਲੀ ਨਾਮ ਦਲੀਪ ਕੁਮਾਰ ਆ। ਉਸ ਦਿਨ, ਪਹਿਲੇ ਦਿਨ ਮਤਲਬ ਉਹਨਾਂ ਨੂੰ ਪਤਾ ਲੱਗਿਆ ਸੀਗਾ ਧਰਮਿੰਦਰ ਜੀ ਨੂੰ ਕਿ ਵੀ ਰਾਮ ਕੋਈ ਇੱਕ ਕਿਰਦਾਰ ਆ, ਅਸਲੀ ਨਾਮ ਉਸ ਐਕਟਰ ਦਾ ਦਲੀਪ ਕੁਮਾਰ ਆ। ਤੇ ਉਸ ਦਿਨ ਤੋਂ ਦਲੀਪ ਕੁਮਾਰ ਨੂੰ ਮਿਲਣ ਦੀ ਸ਼ਰਧਾ ਲਾ ਲਓ, ਚਾਹੇ ਇੱਕ ਫੈਨ ਫੋਲੋਇੰਗ ਲਾ ਲਓ, ਜਿਵੇਂ ਅੱਜ ਕੱਲ੍ਹ ਲੋਕਾਂ ਦੇ ਮਨਾਂ 'ਚ ਫੈਨ ਫੋਲੋਇੰਗ ਜਾਗਦੀ ਆ, ਤਾਂ ਇਹ ਕਈ ਕੰਬੀਨੇਸ਼ਨ ਹੁੰਦੇ ਨੇ, ਅਸਲ 'ਚ ਕਿਰਦਾਰ ਪਸੰਦ ਆਉਂਦੇ ਨੇ ਆਪਾਂ ਨੂੰ। ਉਸ ਟਾਈਮ ਉਹਨਾਂ ਦਾ ਵਿਅਕਤੀਤਵ ਵੀ ਇਹੋ ਜਿਹਾ ਸੀਗਾ ਧਰਮਿੰਦਰ ਦੇ ਦਿਮਾਗ ਦੇ ਵਿੱਚ ਕਿ ਵੀ ਜੋ ਸਕਰੀਨ ਤੇ ਚੱਲਦਾ ਪਿਆ ਉਦਾਂ ਦਾ ਹੀ ਵਿਅਕਤੀਤਵ ਹੋਊਗਾ ਉਸ ਬੰਦੇ ਦਾ। ਤਾਂ ਉਹਨਾਂ ਦਿਨਾਂ ਦੇ ਵਿੱਚ ਉਹ ਧਰਮਿੰਦਰ ਕੁਛ ਨੌਕਰੀ ਵੀ ਕਰਦੇ ਹੁੰਦੇ ਸੀ। ਇਹ ਗੱਲਾਂ ਮੈਂ ਤਕਰੀਬਨ ਕਰ ਰਿਹਾ ਆ 53 ਜਾਂ 52 ਦੇ ਗੇੜ ਦੀਆਂ ਗੱਲਾਂ ਨੇ, ਤੇ ਮੈਂ ਤੁਹਾਨੂੰ ਫੋਟੋ ਵੀ ਲਾ ਦੂੰਗਾ ਇੱਥੇ ਜਿਹੜੇ ਉਸ ਟਾਈਮ ਦੀ ਸੀਗੀ ਉਹਨਾਂ ਦੀ ਫੋਟੋ। ਕਿੱਸਾ ਅਸਲ 'ਚ ਹੈ ਉਸ ਤੋਂ ਪਹਿਲਾਂ ਦਾ ਆ, ਜਦੋਂ ਇਹ ਫਿਲਮ ਫੇਅਰ ਲਈ ਐਕਸੈਪਟ ਹੋ ਗਏ ਸੀ। ਉਸ ਤੋਂ ਪਹਿਲਾਂ ਧਰਮਿੰਦਰ ਆਪਣੇ ਘਰੇ ਆ ਕੇ ਗੱਲ ਕਰਦੇ ਨੇ ਕਿ ਵੀ ਮੈਂ ਬੰਬੇ ਜਾਣਾ ਚਾਹੁੰਦਾ। ਉਸ ਟਾਈਮ ਫਿਰ ਉਹਨਾਂ ਨੇ ਟਿਊਬਵੈੱਲ ਤੇ ਨੌਕਰੀ ਕੀਤੀ, ਇੱਧਰ ਉੱਧਰੋਂ ਪੈਸੇ ਇਕੱਠੇ ਕੀਤੇ, ਕੁਛ ਆਪਣੀ ਮਾਂ ਕੋਲੋਂ ਮੰਗੇ। ਮਾਂ ਨੇ ਹਾਲਾਂਕਿ ਜਵਾਬ ਦੇ ਦਿੱਤਾ ਸੀ, ਪਰ ਥੋੜ੍ਹੇ ਬਹੁਤ ਪੈਸੇ ਦੇ ਦਿੱਤੇ ਸੀ। ਉਹ ਪੈਸੇ ਇਕੱਠੇ ਕਰਕੇ ਆਪਣੇ ਇੱਕ ਦੋ ਦੋਸਤਾਂ ਦੇ ਨਾਲ ਉਹ ਬੰਬੇ ਨੂੰ ਨਿਕਲ ਗਏ ਸੀਗੇ। ਪੈਸੇ ਸੀਗੇ ਜੇਬ ਦੇ ਵਿੱਚ, ਬੰਬੇ ਘੁੰਮਣ ਫਿਰਨਾ ਸ਼ੁਰੂ ਕਰ ਦਿੱਤਾ। ਬੰਬੇ ਤਾਂ ਹਰ ਚੀਜ਼ ਪੈਸੇ ਨਾਲ ਮਿਲਦੀ ਆ। ਉੱਥੇ ਜਾ ਕੇ ਜਦੋਂ ਬੰਬੇ ਪਹੁੰਚੇ ਆਪਣੇ ਦੋਸਤਾਂ ਦੇ ਨਾਲ, ਇਹ ਟ੍ਰੇਨ ਦੇ ਵਿੱਚ ਪਹੁੰਚੇ, ਉੱਥੇ ਬੰਬੇ ਸੈਂਟਰਲ ਸਟੇਸ਼ਨ ਉਤਰੇ ਤੇ ਉੱਥੇ ਇਹਨਾਂ ਨੇ ਇੱਕ ਕਮਰਾ ਕਿਰਾਏ ਤੇ ਲਿੱਤਾ ਤੇ ਉੱਥੇ ਘੁੰਮਣਾ ਫਿਰਨਾ ਸ਼ੁਰੂ ਕਰਤਾ। ਇੱਕ ਘਰ ਦੇ ਵਿੱਚ ਕਮਰਾ ਕਿਰਾਏ ਤੇ ਲਿੱਤਾ ਸੀਗਾ ਉਹ ਪਹਿਲੀ ਵਾਰ, ਤੇ ਘੁੰਮਣਾ ਫਿਰਨਾ ਸ਼ੁਰੂ ਕਰਤਾ। 5-4 ਦਿਨਾਂ ਵਾਸਤੇ ਗਏ ਸੀਗੇ, ਪੈਸੇ ਖਤਮ ਹੋ ਗਏ 3-4 ਦਿਨਾਂ ਦੇ ਵਿੱਚ। ਤੇ ਜਦੋਂ ਵਾਪਸੀ ਦਾ ਟਾਈਮ ਆਇਆ ਤਾਂ ਇਹਨਾਂ ਨੇ ਸੋਚਿਆ ਧਰਮਿੰਦਰ ਨੇ ਵੀ ਚਲੋ ਜਿਹੜੇ ਕੰਮ ਆਪਾਂ ਮੇਨ ਆਏ ਸੀ, ਦਲੀਪ ਕੁਮਾਰ ਦੇ ਘਰੇ ਤਾਂ ਜਾ ਕੇ ਆਉਣਾ, ਆਪਾਂ ਉਹਨਾਂ ਨੂੰ ਮਿਲ ਕੇ ਆਉਣਾ ਜ਼ਰੂਰ। ਉਸ ਟਾਈਮ ਕਿਉਰਿਓਸਿਟੀ ਹੁੰਦੀ ਸੀ, ਬਾਅਦ ਚ ਅਮਿਤਾਭ ਬੱਚਨ ਦੀ ਕਿਉਰਿਓਸਿਟੀ ਇਹੋ ਜਿਹੀ ਬਣ ਗਈ ਵੀ ਅਮਿਤਾਭ ਬੱਚਨ ਦੇ ਘਰੇ ਦੇਖ ਕੇ ਆਉਣਾ। ਉਸ ਟਾਈਮ ਬੰਗਲਾ ਪਾਲੀ ਹਿੱਲ ਦਾ ਬੰਗਲਾ ਸੀਗਾ ਤੇ ਉਹ ਬਾਂਦਰਾ ਇਲਾਕੇ ਦੇ ਵਿੱਚ ਪੈਂਦਾ ਆ। ਉੱਥੇ ਜਦੋਂ ਘਰ ਵੱਲ ਨੂੰ ਚਲੇ ਗਏ ਆਪਣੇ ਦੋਸਤਾਂ ਦੇ ਨਾਲ ਦਲੀਪ ਕੁਮਾਰ ਦੇ ਘਰੇ, ਉਹਨਾਂ ਨੂੰ ਮਿਲਣ ਲਈ ਚਲੇ ਗਏ, ਬਿਨਾਂ ਕਿਸੇ ਨਾਲ ਗੱਲ ਕੀਤੇ, ਬਿਨਾਂ ਕਿਸੇ ਨਾਲ ਬਾਤ ਕੀਤੇ, ਕਿਸੇ ਤੋਂ ਐਡਰੈਸ ਪੁੱਛੇ। ਜਦੋਂ ਪਾਲੀ ਹਿੱਲ ਇਲਾਕੇ 'ਚ, ਬਾਂਦਰਾ ਇਲਾਕੇ 'ਚ ਪਹੁੰਚੇ ਉੱਥੇ ਉਹ, ਤਾਂ ਉੱਥੇ ਕਿਸੇ ਕੋਲੋਂ ਪੁੱਛਿਆ ਉਹਨਾਂ ਨੇ ਵੀ ਦਲੀਪ ਕੁਮਾਰ ਦਾ ਘਰ ਕਿੱਥੇ ਆ। ਦਲੀਪ ਕੁਮਾਰ ਦੇ ਘਰ ਦਾ ਐਡਰੈਸ ਮਿਲ ਗਿਆ। ਦਲੀਪ ਕੁਮਾਰ ਦੇ ਘਰ ਦੇ ਗੇਟ ਦੇ ਬਾਹਰ ਪਹੁੰਚ ਗਏ। ਜਦੋਂ ਗੇਟ ਦੇ ਬਾਹਰ ਪਹੁੰਚਦੇ ਆ ਤਾਂ ਦੇਖਦੇ ਕੀ ਆ, ਗੇਟ ਥੋੜ੍ਹਾ ਜਿਹਾ ਖੁੱਲ੍ਹਾ ਆ ਕੁੰਡਾ ਨਹੀਂ ਲੱਗਿਆ ਹੋਇਆ। ਹੁਣ ਧਰਮਿੰਦਰ ਦਾ ਹਿਸਾਬ ਕਿਤਾਬ ਸੀਗਾ ਪੰਜਾਬ ਦੇ ਮਾਹੌਲ ਵਰਗਾ। ਪੰਜਾਬ ਦੇ ਵਿੱਚ ਤੁਸੀਂ ਆਪਣੇ ਆਪ ਨੂੰ, ਜਿਹੜੇ ਹੁਣ ਤੁਸੀਂ ਸਾਰੇ ਸੁਣਨੇ ਵਾਲੇ ਮੇਰੇ ਪੰਜਾਬੀ ਹੋ ਆ, ਤੁਹਾਨੂੰ ਸ਼ਾਇਦ ਇਮੈਜਿਨ ਵੀ ਨਹੀਂ ਕਰ ਸਕਦੇ, ਕਿਉਂਕਿ 60 ਤੋਂ ਪਹਿਲਾਂ ਦਾ ਦੌਰ ਕਿਹੋ ਜਿਹਾ ਸੀ, ਕਿਉਂਕਿ ਇਹ ਦੌਰ ਤਾਂ ਅਸੀਂ ਵੀ ਦੇਖਿਆ ਹੋਇਆ ਵੀ ਕਿਸੇ ਦੇ ਘਰ ਦੇ ਵਿੱਚ ਵੀ ਖੁੱਲ੍ਹੇ ਵੜ ਜਾਂਦੇ ਸੀਗੇ। ਇਹ 80 ਜਾਂ 90, 85 ਦੇ ਦੌਰ ਦੇ ਵਿੱਚ ਤਾਂ ਸਾਡੇ ਹਾਲਾਤ ਵੀ ਇਹੋ ਜਿਹੇ ਹੀ ਹੁੰਦੇ ਸੀਗੇ ਕਿ ਅਸੀਂ ਵੀ ਕਿਸੇ ਦੇ ਘਰ 'ਚ ਬਿਨਾਂ ਪੁੱਛੇ ਚਲੇ ਜਾਂਦੇ ਹੁੰਦੇ ਸੀ। ਤੇ ਹੁਣ ਇਹ ਗੱਲ ਕਰਦੇ ਪਏ ਹਾਂ ਆਪਾਂ 55 ਦੇ ਦੌਰ ਦੀ, 53, 55 ਦੇ ਦੌਰ ਦੀ। ਉਸ ਟਾਈਮਾਂ 'ਚ ਬੇਹੱਦ ਖੁੱਲ੍ਹਾ ਮਾਹੌਲ ਸੀਗਾ ਪਿੰਡਾਂ ਦਾ। ਤਾਂ ਉਸ ਹਿਸਾਬ ਨਾਲ ਇਹ ਮਤਲਬ ਬੰਬੇ ਗਏ ਸੀ, ਉਹੀ ਮਾਨਸਿਕ ਸੋਚ ਸੀਗੀ, ਬੱਚੇ ਸੀਗੇ ਤੇ ਗੇਟ ਖੁੱਲ੍ਹਾ ਦਿਖਿਆ, ਐਂਟਰ ਕਰ ਗਏ ਗੇਟ ਦੇ ਵਿੱਚ। ਜਦੋਂ ਐਂਟਰ ਕਰ ਗਏ ਤਾਂ ਪਾਰਕ ਦੇ ਵਿੱਚ ਕੁਝ ਬੰਦੇ ਕੰਮ ਕਰਦੇ ਪਏ ਸੀਗੇ, ਕੁਝ ਮਾਲੀ ਕੰਮ ਕਰਦੇ ਪਏ ਸੀ। ਜਦੋਂ ਐਂਟਰ ਕਰ ਗਏ, ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਇਹਨਾਂ ਵੱਲ ਧਿਆਨ ਨਹੀਂ ਕੀਤਾ। ਇਹ ਹੌਲੀ ਹੌਲੀ ਕਰਕੇ ਬੰਗਲੇ ਦੇ ਵਿੱਚ ਵੜ ਗਏ। ਜਦ ਬੰਗਲੇ ਦੇ ਵਿੱਚ ਧਰਮਿੰਦਰ ਐਂਟਰ ਹੋ ਗਏ ਤਾਂ ਉਸ ਤੋਂ ਬਾਅਦ ਸਾਹਮਣੇ ਆ ਗਈਆਂ ਪੌੜੀਆਂ। ਧਰਮਿੰਦਰ ਪੌੜੀਆਂ ਚੜ੍ਹ ਗਏ, ਬੰਗਲੇ ਦੇ ਅੰਦਰ ਜਾ ਕੇ ਪੌੜੀਆਂ ਚੜ੍ਹ ਗਏ। ਉੱਥੇ ਦੋ ਕਮਰੇ ਸੀਗੇ, ਇੱਕ ਕਮਰਾ ਰਾਈਟ ਸਾਈਡ ਸੀ, ਇੱਕ ਕਮਰਾ ਲੈਫਟ ਸਾਈਡ ਸੀ। ਜਿਹੜਾ ਲੈਫਟ ਵਾਲਾ ਕਮਰਾ ਸੀਗਾ ਉਹ ਸੀਗਾ ਬੰਦ, ਪਰ ਜਿਹੜਾ ਰਾਈਟ ਵਾਲਾ ਕਮਰਾ ਸੀ ਉਹ ਵੀ ਥੋੜ੍ਹਾ ਜਿਹਾ ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਸੀਗਾ। ਜਦੋਂ ਬਾਕੀ ਦੋਸਤਾਂ ਨੂੰ ਉਹਨੇ ਆਪਣੇ ਬਾਹਰ ਖੜ੍ਹਾਤਾ ਸੀ, ਇਕੱਲੇ ਹੀ ਐਂਟਰ ਕਰ ਗਏ, ਉੱਪਰ ਪਹੁੰਚ ਗਏ। ਜਦ ਦਰਵਾਜ਼ਾ ਖੁੱਲ੍ਹਾ ਦਿਖਿਆ ਤਾਂ ਇਹਨਾਂ ਨੇ ਥੋੜ੍ਹਾ ਜਿਹਾ ਦਰਵਾਜ਼ਾ ਹੋਰ ਖੋਲ੍ਹਤਾ। ਜਦ ਦਰਵਾਜ਼ਾ ਖੁੱਲ੍ਹਿਆ ਤਾਂ ਉਹਦੀ ਆਵਾਜ਼ ਨਾਲ, ਕਿਸੇ ਗੈਰ ਮਰਦ ਦੀ ਅੰਦਰ ਆਹਟ ਦੇ ਨਾਲ ਸਾਹਮਣੇ ਇੱਕ ਸ਼ਖਸ ਸੁੱਤਾ ਪਿਆ ਸੀਗਾ, ਜਿਹੜਾ ਕਿ ਸੋਫੇ ਦੇ ਉੱਤੇ ਪਿਆ ਸੀ। ਪਿੱਠ ਸੀ ਉਹਦੀ, ਮੱਥੇ ਦੇ ਉੱਤੇ ਹੱਥ ਰੱਖਿਆ ਹੋਇਆ ਸੀਗਾ ਤੇ ਅੱਖਾਂ ਸੀਗੀਆਂ ਉਹਦੀਆਂ ਬੰਦ। ਜਦੋਂ ਕਮਰੇ 'ਚ ਐਂਟਰ ਕਰਦੇ ਤਾਂ ਫਿਰ ਉਹ ਦੂਸਰੇ ਬੰਦੇ ਦੀ ਖੜਾਕ ਖੁੱਲ੍ਹ ਜਾਣਾ, ਖੜਾਕ ਨਾਲ ਉਹਦੀ ਅੱਖ ਖੁੱਲ੍ਹ ਜਾਂਦੀ ਹੈ, ਦਰਵਾਜ਼ੇ ਦੇ ਹਲੋਰੇ ਦੇ ਨਾਲ ਉਸ ਸ਼ਖਸ ਦੀ ਅੱਖ ਖੁੱਲ੍ਹ ਜਾਂਦੀ ਆ। ਤਾਂ ਉਹ ਸ਼ਖਸ ਹੁੰਦਾ ਦਲੀਪ ਕੁਮਾਰ। ਦਲੀਪ ਕੁਮਾਰ ਦੇਖਦੇ ਸਾਰ ਵੀ ਆਪਣੇ ਕਮਰੇ 'ਚ ਕਿਹੜਾ ਕੋਈ ਐਂਟਰ ਕਰ ਗਿਆ, ਉਹ ਬੜੀ ਜ਼ੋਰ ਨਾਲ ਭੜਕੇ, ਬੜੀ ਉੱਚੀ ਬੋਲੇ, ਇੰਨੀ ਉੱਚੀ ਬੋਲੇ ਕਿ ਇੱਕ ਜਿਹੜਾ 15 ਕੁ ਸਾਲ ਦਾ ਜਵਾਨ ਸੀਗਾ, ਜਿਹੜਾ ਕਿ ਧਰਮਿੰਦਰ ਸੀ, ਉਹਨਾਂ ਦੀ ਆਵਾਜ਼ ਸੁਣ ਕੇ ਇੰਨੀ ਬੁਰੀ ਤਰੀਕੇ ਨਾਲ ਡਰ ਗਿਆ। ਉਹਨਾਂ ਪੈਰਾਂ ਦੇ ਨਾਲ ਇਹ ਬੰਗਲੇ ਦੀ ਪੌੜੀਆਂ ਉਤਰਨੀਆਂ ਸ਼ੁਰੂ ਕਰਤੀਆਂ, ਭੱਜ ਕੇ ਦੌੜਿਆ, ਦੌੜ ਕੇ ਪਾਰਕ, ਜਿਹੜਾ ਗਾਰਡਨ ਏਰੀਆ ਸੀਗਾ ਉਹਦੇ 'ਚ ਪਹੁੰਚਿਆ। ਗਾਰਡਨ ਏਰੀਆ ਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਕੰਮ ਕਰਦੇ ਸੀ ਉਹ ਉਹਨਾਂ ਵੱਲ ਦੇਖਣ ਲੱਗ ਪਏ। ਉੱਠ ਕੇ ਜਾਨੂੰ ਹਜੇ ਧਰਮਿੰਦਰ ਤੱਕ ਪਹੁੰਚੇ, ਜਾਨੂੰ ਧਰਮਿੰਦਰ ਭੱਜ ਕੇ ਗੇਟ ਖੋਲ੍ਹ ਕੇ, ਗੇਟ ਨੂੰ ਦੱਬ ਕੇ ਮਾਰ ਕੇ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਭਜਾ ਲਿਆ। ਭਜਾ ਕੇ ਉਹ ਐਸਾ ਨਾਲ ਭੱਜਿਆ ਕਿ ਵੀ ਉਸ ਦਿਨ ਉੱਥੋਂ ਦਾ ਤੁਰਿਆ ਹੋਇਆ ਧਰਮ ਸਿੰਘ ਦਿਓਲ, ਧਰਮਿੰਦਰ ਸਿੰਘ ਦਿਓਲ, ਉਹਨੇ ਪੰਜਾਬ ਆ ਕੇ ਸਾਹ ਲਿੱਤਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਵੀ ਉਹ ਤਾਂ ਪਹਿਲੀ ਮੁਲਾਕਾਤ ਸੀ ਜਦੋਂ ਕਿ ਧਰਮਿੰਦਰ ਨੂੰ ਦਲੀਪ ਕੁਮਾਰ ਨੇ ਭਜਾਤਾ, ਪਰ ਦੂਸਰੀ ਮੁਲਾਕਾਤ ਜਿਹੜੀ ਧਰਮਿੰਦਰ ਤੇ ਦਲੀਪ ਕੁਮਾਰ ਦੀ ਹੋਈ ਸੀ, ਇਹ ਤੋਂ ਵੀ ਜ਼ਿਆਦਾ ਇੰਟਰਸਟਿੰਗ ਆ। ਦੂਸਰੀ ਮੁਲਾਕਾਤ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਧਰਮਿੰਦਰ ਫਿਲਮ ਫੇਅਰ ਦਾ ਜਿਹੜਾ ਇੱਕ ਐਗਜ਼ਾਮ ਦੇ ਕੇ, ਟੈਸਟ ਦੇ ਕੇ ਦੇਣ ਲਈ ਉੱਥੇ ਗਏ ਸੀਗੇ। ਉਸ ਤੋਂ ਬਾਅਦ ਜਦੋਂ ਫਿਲਮਾਂ 'ਚ ਥੋੜ੍ਹਾ ਬਹੁਤ ਉਹ ਕੰਮ ਕਰਨ ਲੱਗ ਪਏ, ਉਹਨਾਂ ਨੂੰ ਫਿਲਮਾਂ ਮਿਲ ਗਈਆਂ, ਤਾਂ ਇੱਕ ਮਨ 'ਚ ਉਹਨਾਂ ਦੇ ਤਮੰਨਾ ਸੀਗੀ ਵੀ ਦਲੀਪ ਕੁਮਾਰ ਨੂੰ ਮਿਲਣਾ ਹੈ। ਦਲੀਪ ਕੁਮਾਰ ਨੂੰ ਹਜੇ ਤੱਕ ਉਹ ਮਿਲੇ ਨਹੀਂ ਸੀਗੇ ਪਰਸਨਲੀ ਤੌਰ ਤੇ। ਇੱਕ ਦਿਨ ਸ਼ੂਟਿੰਗ ਦੇ ਉੱਤੇ ਇੱਕ ਲੜਕੀ ਦਿਖਦੀ ਹੈ ਧਰਮਿੰਦਰ ਨੂੰ, ਜਿਹੜੀ ਕਿ ਐਕਟਰਾਂ ਦਾ, ਐਕਟਰਸਾਂ ਦਾ, ਕੈਰੈਕਟਰ ਐਕਟਰਸਾਂ ਦਾ, ਸਾਰਿਆਂ ਦਾ ਮੇਕਅਪ ਕਰ ਰਹੀ ਸੀ।
ਮੇਕਅਪ ਜਦੋਂ ਧਰਮਿੰਦਰ ਦਾ ਮੇਕਅਪ ਕਰਿਆ ਤਾਂ ਉਹ ਗੱਲਾਂ ਗੱਲਾਂ ਦੇ ਵਿੱਚ ਗੱਲ ਨਿਕਲੀ ਕਿ ਵੀ ਉਹ ਧਰਮਿੰਦਰ ਨਾਲ ਜਦੋਂ ਗੱਲਾਂ ਗੱਲਾਂ ਚੱਲਦੀਆਂ ਪਈ ਸੀ ਤਾਂ ਪਤਾ ਲੱਗਿਆ ਵੀ ਉਹ ਦਲੀਪ ਕੁਮਾਰ ਦੀ ਭੈਣ ਆ, ਉਹਦਾ ਨਾਮ ਸੀ ਫਰੀਦਾ। ਜਦੋਂ ਧਰਮਿੰਦਰ ਨੂੰ ਪਤਾ ਲੱਗਿਆ ਵੀ ਇਹ ਜਿਹੜੀ ਲੜਕੀ ਫਰੀਦਾ ਆ, ਮੇਕਅਪ ਕਰਨ ਵਾਲੀ ਕੁੜੀ ਆ, ਇਹ ਦਲੀਪ ਕੁਮਾਰ ਦੀ ਸਕੀ ਭੈਣ ਆ, ਤਾਂ ਧਰਮਿੰਦਰ ਉਸ ਟਾਈਮ ਮੇਕਅਪ ਕਰਾਉਣ ਦੇ ਟਾਈਮ ਵੀ ਉਹਨਾਂ ਨੇ ਇੱਕ ਦੋ ਵਾਰ ਕਿਹਾ ਕਿ ਮੈਂ ਦਲੀਪ ਕੁਮਾਰ ਨੂੰ ਮਿਲਣਾ ਚਾਹੁੰਦਾ, ਮੈਂ ਉਹਨਾਂ ਦਾ ਫੈਨ ਆ। ਕਿਉਂ ਫਰੀਦਾ ਦੇ ਦਿਮਾਗ ਦੇ ਵਿੱਚ ਵੀ ਸੀਗਾ ਵੀ ਲੱਖਾਂ ਹੀ ਦੁਨੀਆ ਦਲੀਪ ਕੁਮਾਰ ਦੀ ਫੈਨ ਆ, ਤਾਂ ਉਹਨੇ ਉਸ ਗੱਲ ਨੂੰ ਥੋੜ੍ਹਾ ਜਿਹਾ ਲਾਈਟਲੀ ਲਿੱਤਾ ਵੀ ਚੱਲ ਜਿਵੇਂ ਬਾਕੀ ਦੁਨੀਆ ਕਹਿੰਦੀ ਆ ਉਦਾਂ ਹੀ ਇਹ ਮੁੰਡਾ ਜਿਹੜਾ ਐਕਟਰ ਨਵਾਂ ਆਇਆ ਇਹਨੇ ਵੀ ਉਦਾਂ ਹੀ ਕਿਹਾ ਆ। ਪਰ ਜਦੋਂ ਧਰਮਿੰਦਰ ਪਰੇ ਚਲਿਆ ਗਿਆ, ਮੇਕਅਪ ਉਹਦਾ ਖਤਮ ਹੋ ਗਿਆ, ਤਾਂ ਉਹ ਫਿਰ ਦੁਬਾਰਾ ਤੇ ਮੁੜ ਕੇ ਆਇਆ ਫਰੀਦਾ ਕੋਲੇ। ਫਿਰ ਆ ਕੇ ਉਹਨੂੰ ਕਿਹਾ ਵੀ ਮੈਂ ਉਹਨਾਂ ਦੇ ਮਤਲਬ ਮਿਲਣ ਲਈ ਪਾਗਲ ਆਇਆ, ਉਹਨਾਂ ਨੂੰ ਮਤਲਬ ਕ੍ਰੇਜ਼ੀ ਫੈਨ ਉਹਨਾਂ ਦਾ, ਇਦਾਂ ਦੀਆਂ ਗੱਲਾਂ ਉਹਨਾਂ ਨੂੰ ਕਰਕੇ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਰੀਦਾ ਨੇ ਧਰਮਿੰਦਰ ਨੂੰ ਆਸ਼ਵਸਤ ਕੀਤਾ ਕਿ ਵੀ ਹਾਂ ਕੋਈ ਗੱਲ ਨਹੀਂ, ਜਦੋਂ ਦਲੀਪ ਕੁਮਾਰ ਆਊਗਾ ਮੈਂ ਤੈਨੂੰ ਮਿਲਵਾ ਦੂੰਗੀ। ਧਰਮਿੰਦਰ ਫਿਰ ਨਹੀਂ ਟਲਿਆ ਹੈਗਾ। ਫਿਰ ਧਰਮਿੰਦਰ ਫਰੀਦਾ ਦੇ ਮਗਰ ਮਗਰ ਵੀ ਮੈਂ ਜਦੋਂ ਦਲੀਪ ਕੁਮਾਰ ਨੂੰ ਮਿਲਣਾ ਚਾਹੁੰਦਾ ਮੈਨੂੰ ਮਿਲਾ ਦਿਓ। ਉਹਨਾਂ ਨੂੰ ਐਂ ਸੀ ਵੀ ਮੈਨੂੰ ਸ਼ਾਇਦ ਆਪਣੇ ਨਾਲ ਘਰੇ ਹੀ ਲੈ ਜਾਊਗੀ ਦਲੀਪ ਕੁਮਾਰ ਨੂੰ ਮਿਲਾਉਣ ਲਈ। ਪਰ ਫਰੀਦਾ ਨੇ ਕਿਹਾ ਵੀ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਤੱਕ ਸ਼ੂਟਿੰਗ ਤੇ ਉਹਨਾਂ ਨੇ ਆਉਣਾ ਆ, ਵੀ ਮੈਂ ਤੁਹਾਨੂੰ ਦਲੀਪ ਕੁਮਾਰ ਨਾਲ ਜ਼ਰੂਰ ਮਿਲਾਉਂਗੀ। ਤੇ ਜ਼ਿਆਦਾ ਸਮਾਂ ਵੀ ਖਰਾਬ ਨਹੀਂ ਹੋਇਆ, ਧਰਮਿੰਦਰ ਦੀ ਉਹ ਮਨੋਕਾਮਨਾ ਪੂਰਨ ਵੀ ਹੋ ਗਈ। ਅਗਲੇ ਦਿਨ ਨੈਕਸਟ ਡੇ ਮਤਲਬ ਦਲੀਪ ਕੁਮਾਰ ਉਸ ਜਗ੍ਹਾ ਤੇ ਉਸੇ ਫਿਲਮ ਦੀ ਸ਼ੂਟਿੰਗ ਦੇ ਉੱਤੇ ਪਹੁੰਚ ਗਿਆ। ਨਾਲ ਦੇ ਸੈੱਟ ਦੇ ਉੱਤੇ ਧਰਮਿੰਦਰ ਕੰਮ ਕਰਦਾ ਸੀਗਾ। ਉਸੇ ਟਾਈਮ ਫਰੀਦਾ ਨੇ ਧਰਮਿੰਦਰ ਨੂੰ ਬੁਲਾਇਆ, ਧਰਮਿੰਦਰ ਨੂੰ ਬੁਲਾ ਕੇ ਦਲੀਪ ਕੁਮਾਰ ਨਾਲ ਮੁਲਾਕਾਤ ਕਰਾਈ। ਦਲੀਪ ਕੁਮਾਰ ਉਸ ਦਿਨ ਬੜੇ ਖੁਸ਼ ਮਿਜਾਜੀ ਨਾਲ ਧਰਮਿੰਦਰ ਨੂੰ ਮਿਲੇ। ਉਸ ਦਿਨ ਠੰਡ ਦਾ ਦਿਨ ਸੀ, ਥੋੜ੍ਹੀ ਥੋੜ੍ਹੀ ਠੰਡ ਲੱਗ ਰਹੀ ਸੀ, ਪਰ ਧਰਮਿੰਦਰ ਦੇ ਇੱਕ ਪੁਰਾਣੀ ਜਿਹੀ ਸ਼ਰਟ ਪਾਈ ਹੋਈ ਸੀਗੀ। ਜਦੋਂ ਧਰਮਿੰਦਰ ਨੂੰ ਦੇਖਿਆ, ਦਲੀਪ ਕੁਮਾਰ ਨੇ ਦੇਖਿਆ ਵੀ ਇਹਨੂੰ ਠੰਡ ਲੱਗ ਰਹੀ ਆ, ਤਾਂ ਉਹਨਾਂ ਨੇ ਇੱਕ ਇੰਪੋਰਟਡ ਜੈਕਟ ਪਹਿਨੀ ਹੋਈ ਸੀ, ਕੋਟੀ ਟਾਈਪ ਜੈਕਟ ਹੁੰਦੀ ਸੀ ਪਹਿਲਾਂ, ਜਿੱਪਾਂ ਲੱਗੀਆਂ, ਕਈਆਂ ਨੂੰ ਬਟਨ ਲੱਗੇ ਹੁੰਦੇ ਸੀ। ਪਹਿਲਾਂ ਇੰਪੋਰਟਡ ਦੀਆਂ ਇੱਦਾਂ ਦੀਆਂ ਜੈਕਟਾਂ ਚੱਲਦੀਆਂ ਹੁੰਦੀਆਂ ਸੀ। ਹਾਂ ਸ਼ਾਇਦ ਉੱਨ ਦੀ ਹੋਵੇ, ਪਰ ਇੱਕ ਜੈਕਟ ਸੀ ਇੰਪੋਰਟਡ ਜਿਹੜੀ ਕਿ ਦਲੀਪ ਕੁਮਾਰ ਨੇ ਖੁਦ ਪਾਈ ਹੋਈ ਸੀਗੀ। ਉਹਨਾਂ ਨੇ ਧਰਮਿੰਦਰ ਦੇ ਹਾਲਾਤ ਦੇਖੇ ਵੀ ਕਿਉਂਕਿ ਉਹਦੇ ਸਰੀਰ ਦੇ ਉੱਤੇ ਕੱਪੜੇ ਚੰਗੇ ਨਹੀਂ ਸੀਗੇ, ਥੋੜ੍ਹੀ ਠੰਡ ਲੱਗ ਰਹੀ ਸੀ, ਗਰਮ ਕੱਪੜਾ ਕੋਈ ਹੈ ਨਹੀਂ ਸੀ। ਉਹਨਾਂ ਨੇ ਉਹ ਜਾਕਟ ਉਤਾਰ ਕੇ ਇੰਪੋਰਟਡ ਜਾਕਟ ਧਰਮਿੰਦਰ ਨੂੰ ਗਿਫਟ ਕਰਤੀ। ਉਸ ਦਿਨ ਧਰਮਿੰਦਰ ਮਤਲਬ ਉਹਨਾਂ ਦੇ ਕਿਰਦਾਰ ਤੋਂ ਤਾਂ ਇੰਪ੍ਰੈਸ ਸੀਗਾ ਹੀ ਸੀਗਾ, ਉਹਨਾਂ ਦੇ ਅਸਲੀ ਕਿਰਦਾਰ ਤੋਂ ਉਦੋਂ ਤੋਂ ਵੀ ਇੰਪ੍ਰੈਸ ਹੋ ਗਿਆ। ਉਸ ਦਿਨ ਦੀ ਦੋਸਤੀ ਟੁੱਟੀ ਹੋਈ ਇਹੋ ਜਿਹੀ ਸ਼ੁਰੂਆਤ ਹੋਈ ਆ। ਉਸ ਤੋਂ ਬਾਅਦ ਇਹ ਦੋਸਤੀ ਮਰਦੇ ਦਮ ਤੱਕ, ਜਦੋਂ ਦਲੀਪ ਕੁਮਾਰ ਦੀ ਡੈਥ ਹੋਈ ਆ ਉਦੋਂ ਤੱਕ ਉਦਾਂ ਹੀ ਕਾਮਯਾਬ ਰਹੀ ਆ। ਨਹੀਂ ਤਾਂ ਬਾਲੀਵੁੱਡ ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ ਸਮੇਂ ਹਾਲਾਤ ਮੁਤਾਬਕ ਰਿਸ਼ਤੇ ਬਦਲਦੇ ਰਹਿੰਦੇ ਨੇ। ਦਲੀਪ ਕੁਮਾਰ ਤੇ ਧਰਮਿੰਦਰ ਨੇ ਬਹੁਤ ਚੁਣਵੀਆਂ ਫਿਲਮਾਂ 'ਚ ਕੰਮ ਕੀਤਾ ਹੋਇਆ, ਜਾਂ ਦੋ ਜਾਂ ਤਿੰਨ ਫਿਲਮਾਂ ਹੋਣਗੀਆਂ, ਇੱਕ ਸ਼ਾਇਦ ਬੰਗਾਲੀ ਫਿਲਮ ਸੀਗੀ, ਇੱਕ ਦੋ ਫਿਲਮਾਂ ਬਾਲੀਵੁੱਡ ਦੀਆਂ ਹੋਣਗੀਆਂ ਜਿਹ 'ਚ ਧਰਮਿੰਦਰ ਦਾ ਤੇ ਦਲੀਪ ਕੁਮਾਰ ਦਾ ਕੰਮ ਆ। ਪਰ ਤੁਸੀਂ ਇੱਕ ਸਿਚੁਏਸ਼ਨ ਸਮਝ ਕੇ ਦੇਖੋ, ਦੋ ਤਿੰਨ ਗੱਲਾਂ ਇਹਦੇ 'ਚ ਸਮਝਣ ਵਾਲੀਆਂ ਗੱਲਾਂ ਨੇ ਵੀ ਕਿੰਨੀ ਮਾਸੂਮੀਅਤ ਸੀ ਉਸ ਟਾਈਮ ਦੇ ਲੋਕਾਂ ਦੇ ਵਿੱਚ ਵੀ ਇੱਕ ਸਟਾਰ ਦਲੀਪ ਕੁਮਾਰ ਵਰਗਾ ਸਟਾਰ, ਉਸ ਟਾਈਮ ਤੂਤੀ ਬੋਲਦੀ ਸੀ ਦਲੀਪ ਕੁਮਾਰ ਦੇ, ਔਰ ਉਸ ਬੰਦੇ ਦੇ ਘਰ 'ਚ ਐਂਟਰ ਕਰ ਗਿਆ ਔਰ ਕੋਈ ਗਾਰਡ ਨੇ ਕਿਸੇ ਨੇ ਰੋਕਿਆ ਨਹੀਂ, ਕੋਈ ਗਾਰਡ ਹੈ ਨਹੀਂ ਸੀ। ਇਹ ਮੈਂ ਤੁਸੀਂ ਕਹੋਗੇ ਵਿੱਚ ਬਹੁਤ ਜਣੇ ਲੋਕ ਇਹੋ ਜਿਹੇ ਆ ਜਾਂਦੇ ਨੇ ਵੀ ਉਹੀ ਭਕਾਈ ਮਾਰਦਾ ਆ, ਉਹੀ ਬਕਵਾਸ ਕਰਦਾ, ਇਹ ਝੂਠੀ ਗੱਲ ਆ, ਬਹੁਤ ਗੱਲਾਂ ਕਹਿਣ ਆ ਜਾਂਦੇ ਨੇ। ਪਰ ਮੈਂ ਤੁਹਾਨੂੰ ਦੱਸਾਂ, ਇਹ ਖੁਦ ਸਾਇਰਾ ਬਾਨੋ ਨੇ ਹਾਲ ਦੇ ਵਿੱਚ, ਮਤਲਬ 2 ਸਾਲ, 3 ਸਾਲ, 2 ਪਤਾ ਨਹੀਂ 2.5 ਸਾਲ ਪਹਿਲਾਂ ਉਹ ਢਿੱਲੀ ਹੋ ਗਈ ਸੀ, ਹੌਸਪੀਟਲਾਈਜ਼ ਸੀਗੀ। ਖੁਦ ਸਾਇਰਾ ਬਾਨੋ ਨੇ, ਹੁਣ ਵੀ ਇਹ ਗੂਗਲ ਦੇ ਉੱਤੇ ਪਈ ਹੋਈ ਆ ਗੱਲਬਾਤ, ਖੁਦ ਸਾਇਰਾ ਬਾਨੋ ਨੇ ਸਾਰੀ ਇਹ ਗੱਲ ਸੁਣਾਈ ਸੀ। ਕਿਸੇ ਨੂੰ ਨਹੀਂ ਸੀ ਪਤਾ ਵੀ ਧਰਮਿੰਦਰ ਦੀ ਫਿਲਮ ਫੇਅਰ ਜਦੋਂ ਉਹਨਾਂ ਨੇ ਮਤਲਬ ਕੰਟੈਸਟ ਜਿੱਤਿਆ ਸੀ, ਉਸ ਤੋਂ ਪਹਿਲਾਂ ਵੀ ਕਦੇ ਕੋਈ ਆਏ ਸੀਗੇ, ਉਹ ਬੰਬੇ ਗਏ ਸੀਗੇ, ਇਹ ਕਿਸੇ ਨੂੰ ਨਹੀਂ ਪਤਾ ਸੀ। ਇਹ ਸਾਇਰਾ ਬਾਨੋ ਨੇ ਪਹਿਲੀ ਵਾਰ ਇਹ ਸਟੋਰੀ ਸਾਰੀ ਦੱਸੀ ਸੀ ਲੋਕਾਂ ਨੂੰ ਕਿ ਵੀ ਧਰਮਿੰਦਰ ਉਸ ਤੋਂ ਪਹਿਲਾਂ ਵੀ ਮਤਲਬ ਬੰਬੇ ਆ ਚੁੱਕੇ ਸੀ ਔਰ ਉਸ ਟਾਈਮ ਸਿਰਫ ਤੇ ਸਿਰਫ ਇੱਕ ਗੇੜੀ ਮਾਰਨ ਲਈ ਆਏ ਸੀ ਤੇ ਸਿਰਫ ਉਹਨਾਂ ਦੇ ਤਿੰਨ ਖੁਆਬ ਸੀਗੇ ਵੀ ਇੱਕ ਬੰਬੇ 'ਚ ਮੈਂ ਆਪਣਾ ਘਰ ਬਣਾਉਂਗਾ, ਇੱਕ ਫੀਏਟ ਕਾਰ ਲਵਾਂਗਾ ਤੇ ਤੀਸਰਾ ਦਲੀਪ ਕੁਮਾਰ ਨੂੰ ਮਿਲੂੰਗਾ। ਤਾਂ ਮੈਂ ਤੁਹਾਨੂੰ ਸੱਚਾਈ ਦੱਸਣ ਲਈ ਇਹ ਕਿੱਸਾ ਨਾ ਦਿਲ ਨੂੰ ਲੱਗਦਾ। ਕੁਝ ਦੋਸਤੀਆਂ ਹੁੰਦੀਆਂ, ਕੁਝ ਰਿਸ਼ਤੇ ਹੁੰਦੇ ਨੇ ਜਿਹੜੇ ਕਿ ਇਤਿਹਾਸ ਬਣਾ ਕੇ ਜਾਂਦੇ ਨੇ। ਦਲੀਪ ਕੁਮਾਰ ਦਾ ਰਿਸ਼ਤਾ ਧਰਮਿੰਦਰ ਦੇ ਨਾਲ, ਜਦ ਕਿ ਉਹ ਇੱਕ ਸਟਾਰ ਸੀਗਾ। ਇਹੋ ਜਿਹੇ ਤਾਂ ਕਈ ਆਉਂਦੇ ਨੇ ਨੌਤੀ ਜਿਹੜੇ ਕਹਿੰਦੇ ਨੇ ਮੈਂ ਤੁਹਾਡਾ ਫੈਨ ਆ, ਮੈਂ ਤੁਹਾਡਾ ਫਲਾਣਾ ਆ, ਮੈਂ ਤੁਹਾਡਾ ਢਿਕਾਣਾ ਆ। ਦੁਨੀਆ ਆਉਂਦੀ ਆ, ਕਾਮਯਾਬ ਬੰਦੇ ਨੂੰ ਲੋਕ ਹਜ਼ਾਰਾਂ ਹੀ ਲੋਕ ਕਹਿੰਦੇ ਨੇ, ਪਰ ਉਹਦੇ ਵਿੱਚੋਂ ਨਗ ਚੁਣਨਾ ਵੀ ਸੱਚਾ ਯਾਰ ਇਹੀ ਹੋ ਸਕਦਾ, ਕਿਉਂਕਿ ਧਰਮਿੰਦਰ ਨਾਲ ਅਮਿਤਾਭ ਬੱਚਨ, ਅਨਿਲ ਕਪੂਰ, ਕਿੰਨੇ ਹੀਰੋਆਂ ਨੇ ਕੰਮ ਕੀਤਾ ਹੋਇਆ, ਕਿੰਨੀਆਂ ਹੀਰੋਇਨਾਂ ਨੇ ਕੰਮ ਕੀਤਾ ਹੋਇਆ, ਪਰ ਇੱਕ ਟੈਗ ਜਿਹੜਾ ਲੱਗਦਾ ਨਾ ਫਰੈਂਡਸ਼ਿਪ ਦਾ, ਉਹ ਦੋ ਦਿਲਾਂ ਦੀ ਸਾਂਝ ਹੁੰਦੀ ਆ ਤਦ ਹੀ ਲੱਗਦਾ ਵੀਰੇ। ਇੱਕ ਪਾਸਿਓਂ ਦੋਸਤੀ ਮੰਨਣ ਨਾਲ ਕੁਝ ਨਹੀਂ ਹੁੰਦਾ ਹੁੰਦਾ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ। ਜੇ ਤੁਸੀਂ ਇਹੋ ਜਿਹੇ ਕਿੱਸੇ ਹੋਰ ਸੁਣਨੇ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣੀ ਨਾ ਦੱਬਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।